ਬੰਦੇ ਔਰਤਾਂ ਵਾਂਗੂ ਸਜ ਧਜ ਬਣੇ ਸਵੀਟ ਜੋ ਰਹਿੰਦੇ ਆ, ਉਹ ਜ਼ਿਕਰ ਹੋਣ 'ਤੇ ਲੋਕ ਉਹਨਾਂ ਨੂੰ ਚੀਕਨੇ ਕਹਿੰਦੇ ਆ। ਬੰਦੇ ਔਰਤਾਂ ਵਾਂਗੂ ਸਜ ਧਜ ਬਣੇ ਸਵੀਟ ਜੋ ਰਹਿੰਦੇ ਆ, ਜ਼ਿਕਰ ਹੋਣ 'ਤੇ ਲੋਕ ਉਹਨਾਂ ਨੂੰ ਚੀਕਨੇ ਕਹਿੰਦੇ ਆ। ਵਾਰ-ਵਾਰ ਜੋ ਕੱਪੜੇ ਝਾੜੇ, ਕੰਮ ਉਹ ਕਰਦੇ ਨਹੀਂ। ਜੇ ਕੋਈ ਮਿਹਨਤ ਦੇ ਨਾਲ ਚੀਜ਼ ਬਣਾ ਲੇ, ਕਿਸੇ ਦੀ ਜਰਦੇ ਨਹੀਂ। ਵਾਰ-ਵਾਰ ਜੋ ਕੱਪੜੇ ਝਾੜੇ, ਕੰਮ ਉਹ ਕਰਦੇ ਨਹੀਂ। ਜੋ ਮਿਹਨਤ ਦੇ ਨਾਲ ਚੀਜ਼ ਬਣਾ ਲੇ, ਕਿਸੇ ਦੀ ਜਰਦੇ ਨਹੀਂ। ਉਂਝ ਇਹ ਵੀ ਤਾਂ ਉਹਨਾਂ ਨੂੰ ਹੀ ਲੀਕਦੇ ਰਹਿੰਦੇ ਆ, ਵਿੱਚ ਮੈਦਾਨਾਂ ਲੋਕ ਜਿਨ੍ਹਾਂ ਨੂੰ ਉਡੀਕਦੇ ਰਹਿੰਦੇ ਆ। ਵਿੱਚ ਮੈਦਾਨਾਂ ਲੋਕ ਜਿਨ੍ਹਾਂ ਨੂੰ ਉਡੀਕਦੇ ਰਹਿੰਦੇ ਆ। ਝੋਟੇ ਨਾ ਕਦੇ ਡਰਦੇ, ਮੱਥਾ ਸਾਹਮਣੇ ਲਾਉਂਦੇ ਆ। ਝੋਟੇ ਨਾ ਕਦੇ ਡਰਦੇ, ਮੱਥਾ ਸਾਹਮਣੇ ਲਾਉਂਦੇ ਆ। ਵਿੱਚ ਗਰਾਊਂਡਾਂ ਰੇਡਰ ਜਿੱਦਾਂ ਰੇਡ ਜਾ ਪਾਉਂਦੇ ਆ। ਛੱਡਦੇ ਨਹੀਂ ਕਦੇ ਜਾਫੀ ਜੇ ਰੇਡਰ ਅੱਖ ਭਮਾ ਲੈਂਦੇ, ਮਾਰ ਮਾਰ ਕੇ ਧੌਲਾਂ ਉੱਡਣੇ ਸੱਪ ਵੀ ਲਾਹ ਲੈਂਦੇ। ਛੱਡਦੇ ਨਹੀਂ ਕਦੇ ਜਾਫੀ ਜੇ ਰੇਡਰ ਅੱਖ ਭਮਾ ਲੈਂਦੇ, ਮਾਰ ਮਾਰ ਕੇ ਧੌਲਾਂ ਉੱਡਣੇ ਸੱਪ ਵੀ ਲਾਹ ਲੈਂਦੇ। ਜੋ ਨੁੱਕਰੇ ਵਾਂਗੂ ਭੱਜਦੇ ਰੇਡਰ ਪੀਕ 'ਤੇ ਰਹਿੰਦੇ ਆ, ਵਿੱਚ ਮੈਦਾਨਾਂ ਲੋਕ ਉਹਨਾਂ ਨੂੰ ਉਡੀਕਦੇ ਰਹਿੰਦੇ ਆ। ਵਿੱਚ ਮੈਦਾਨਾਂ ਲੋਕ ਉਹਨਾਂ ਨੂੰ ਉਡੀਕਦੇ ਰਹਿੰਦੇ ਆ, ਉਡੀਕਦੇ ਰਹਿੰਦੇ ਆ।